ਇਹ ਮੇਰੇ ਦਿਓਰ ਦਾ ਮੁੰਡਾ, ਛੋਟੇ ਛੋਟੇ ਹੁੰਦੇ ਸੀ, ਤਿੰਨ ਭੈਣ ਭਰਾ ਹੈਗੇ, ਇੱਕ ਮੇਰੇ ਕੋਲ ਕੁੜੀ ਆ, ਦੋ ਮੇਰੇ ਕੋਲ ਮੁੰਡੇ ਆ। ਅੱਗਰ ਉਹਦੇ ਕੰਮ ਤੇ ਆਇਆ ਵਾ। ਅਸੀਂ ਤੇ ਇੰਨੇ ਜੋਗੇ ਨਹੀਂ ਤੇ ਖੱਫਣ ਜੋਗੇ, ਖਾਲੀ ਗਰਾਈ ਕਰਕੇ ਫੇਰ ਅਸੀਂ ਤੇ ਨੂੰ ਸਾਨੂੰ ਕਰਨਾ ਕੋਈ ਛੱਡ ਦੇ ਕਿੱਥੇ ਖਲਾਉਣਾ ਸੀ ਇਹਨਾਂ ਨੂੰ ਵਿਚਾਰੇ।
ਕਾਰਨ ਮੌਤ ਦਾ ਕਾਰਨ?
ਪਤਾ ਨਹੀਂ, ਕੋਈ ਟੀਕਾ ਟਾਕਾ ਲਾਇਆ, ਘਰੋਂ ਦੇ ਕੰਮ ਤੇ ਆਇਆ।
ਤੇ ਨਸ਼ੇ ਪਹਿਲਾਂ ਵੀ ਕਰਦਾ?
ਹਾਂ, ਬੜੇ। ਇਹ ਗੱਲੋਂ ਅਸੀਂ ਨਹੀਂ ਕਹਿੰਦੇ।
ਕਿੱਥੋਂ ਲੈ ਕੇ ਆਉਂਦਾ ਸੀ, ਕੋਈ ਦੱਸਿਆ?
ਪਤਾ ਨਹੀਂ ਬੇਟਾ, ਸਾਨੂੰ ਨਹੀਂ ਪਤਾ ਵੀ ਕਿੱਥੋਂ ਆਵੇ। ਵਿਚਾਰੇ ਮਾਲਕ, ਉਹ ਵੀ ਵਿਚਾਰੇ ਸਾਨੂੰ ਆਂਦੇ ਹੁੰਦੇ ਸੀ, ਆਵੇ ਮਾਲਕ ਖਲੋਤੇ, ਉਹਨਾਂ ਨੂੰ ਵਿਚਾਰੇ ਨੂੰ ਪੁੱਛ ਲਓ। ਕੰਮ ਤੇ ਉੱਥੇ ਜਾਂਦਾ ਹੁੰਦਾ ਸੀ ਰੋਜ਼। ਅਸੀਂ ਤੇ ਕਿਸੇ ਜੋਗੇ ਹੀ ਨਹੀਂ ਹੈਗੇ।
ਕੀ ਲੱਗਦਾ, ਜਿਸ ਤਰ੍ਹਾਂ ਕਈ ਨੌਜਵਾਨ ਪੀੜ੍ਹੀ ਇਸ ਤਰ੍ਹਾਂ ਦੇ ਰਾਹ ਦੇ ਉੱਤੇ ਤੁਰਦੀ
ਭਰਾ, ਮੇਰੇ ਦਿਓਰ ਦਾ ਮੁੰਡਾ ਵਾ, ਮੈਂ ਕਹਿਣ ਡਈ ਮੇਰੇ ਦਿਓਰ ਦਾ ਮੁੰਡਾ ਵਾ। ਇਹ ਬੜੇ।
ਅੱਛਾ, ਕਿੱਥੋਂ ਦੇ ਰਹਿਣ ਵਾਲੇ?
ਆ ਭਾਈ ਇੰਦਰਾ ਕਲੋਨੀ ਸ਼ੇਰਾ ਪੰਜਾਬ।
ਅੱਛਾ, ਕੀ ਗੱਲ ਹੋਈ?
ਤੇ ਕੀ ਗੱਲ ਕੀ ਹੋਈ ਜਿਹੜਾ ਅੱਜ?
ਇਹ ਭਾਈ ਰ- ਸਵੇਰੇ ਕੰਮ ਤੇ ਚਲ ਗਿਆ ਸੀ ਤੇ ਰਾਤੀ ਵਾਪਸ ਨਹੀਂ ਆਇਆ। ਆਪਾਂ ਸੋਚਿਆ ਘਰੇ ਉੱਥੇ ਕਿਤੇ ਕੰਮ ਤੇ ਚਲ ਗਿਆ ਨਾ ਹੋਰ।
ਕੀ ਨਾਂ ਹੈਗਾ ਜੀ?
ਇਹਦਾ ਨਾਂ ਕਰਦਾ ਜੀ।
ਕਿੰਨੀ ਉਮਰ ਹੈ?
ਕਿੰਨੀ ਉਮਰ ਹੈ?
ਇਹਦੀ ਹੈਗੀ ਵੀਹ ਵੀਹ ਬਾਈ ਸਾਲ ਹੈਗੀ।
ਭਰਾ ਹੀ ਹੈ ਤੁਹਾਡਾ ਛੋਟਾ ਕਿ ਵੱਡਾ?
ਹਾਂਜੀ, ਸਗਾ ਭਰਾ ਹੈ, ਸਗਾ ਭਰਾ ਵੱਡਾ ਹੈ।
ਵੱਡਾ ਭਰਾ ਜੇ। ਕੰਮ ਕੀ ਕਰਦਾ?
ਕੰਮ ਭਾਈ ਗੱਡੀਆਂ ਦਾ ਕਰਦਾ, ਕਾਰ ਵਾਸ਼ਿੰਗ ਦਾ।
ਠੀਕ ਹੈ, ਸਵੇਰੇ ਕੰਮ ਤੇ ਗਿਆ ਸੀ?
ਹਾਂਜੀ ਹਾਂਜੀ।
ਅੱਜ ਸਵੇਰੇ ਜਾਂ ਕੱਲ?
ਕੱਲ ਸਵੇਰੇ ਗਿਆ ਸੀ।
ਠੀਕ ਹੈ, ਉਸ ਤੋਂ ਬਾਅਦ?
ਉਸ ਤੋਂ ਬਾਅਦ ਆਪਾਂ ਰਾਤੀ ਇਹਨੂੰ ਉਡੀਕਦੇ ਰਹੇ, ਆਇਆ ਨਹੀਂ, ਤੇ ਉਸ ਤੋਂ ਬਾਅਦ ਇਹ ਭਾਜੀ ਹੁਣਾਂ ਨੇ ਆ ਕੇ ਦੱਸਿਆ, ਇਹ ਆਂਦੇ ਇਸ ਤਰ੍ਹਾਂ ਮੁੰਡਾ ਤੁਹਾਡਾ ਉੱਥੇ ਡਿੱਗਾ ਵਾ।
ਠੀਕ ਹੈ,
ਤੇ
ਤੇ ਫਿਰ
ਤੁਸੀਂ ਜਦੋਂ ਆ ਕੇ ਦੇਖਿਆ ਕਿ ਕੀ ਕੰਡੀਸ਼ਨ ਕੀ ਹੈ?
ਕੀ ਨਸ਼ੇ ਨੁਸ਼ੇ ਕਰਦਾ ਸੀ ਕੋਈ?
ਭਾਈ ਇਹਨੇ ਸਮਾਨ ਲਾਉਂਦਾ ਸੀ ਤੇ ਇਹ ਮੁੰਡਿਆਂ ਦੇ ਨਾਲ ਜਾ ਜਾ ਕੇ ਨਾ ਬਾਹਰ ਢਾਣੀਆਂ 'ਚ ਬਹਿ ਬਹਿ ਕੇ ਇਹਨੇ ਸਮਾਨ ਸ਼ੁਰੂ ਕਰਤਾ ਸੀ।
ਅੱਛਾ, ਤੇ ਪਤਾ ਕੁਛ ਕਿੱਥੋਂ ਲੈ ਕੇ ਆਂਦਾ ਹੈ?
ਆਪਾਂ ਨੇ ਭਾਈ ਬੜਾ ਮਾਰਦੇ ਸੀ, ਬੜਾ ਇਹਨੂੰ ਚ- ਕਰਦੇ ਸੀ ਤੇ ਇਹ ਹਟਦਾ ਨਹੀਂ, ਪਤਾ ਨਹੀਂ ਕਿੱਥੋਂ ਸਮਾਨ ਜਿਹਾ ਲੈ ਆਉਂਦਾ ਸੀ।
ਇਹ ਕਿੱਥੋਂ ਆਉਂਦਾ, ਕਦੇ
ਲੈ ਕੇ ਕਿੱਥੋਂ ਆਂਦਾ ਹੈ,
ਇਹ ਨਹੀਂ
ਦੱਸਿਆ?
ਕੁਛ ਪਤਾ ਲੱਗ?
ਭਾਈ ਪਤਾ ਹੈ।
ਅੱਛਾ।
ਤੁਹਾਨੂੰ ਨਹੀਂ ਪਤਾ ਕਿੱਥੋਂ ਲੈ ਕੇ ਆਉਂਦਾ ਸੀ?
ਨਹੀਂ ਭਾਜੀ, ਆਪਾਂ ਕਰੀ
ਕਿੰਨਾ ਕੁ ਟਾਈਮ ਹੋ ਗਿਆ ਇਹਨਾਂ ਨੂੰ ਨਸ਼ਾ ਕਰਦੇ?
ਇਹਨੂੰ ਭਾਈ ਦੋ ਤਿੰਨ ਮਹੀਨੇ ਹੋ ਗਏ ਹੋਣੇ।
ਟੀਕੇ ਲਾਉਂਦੇ ਨੂੰ।
ਠੀਕ ਹੈ, ਤੇ ਹੁਣ ਵੀ ਕੀ ਟੀਕੇ ਦੇ ਨਾਲ ਹੀ ਉਹਦੀ ਡੈਥ ਹੋਈ ਹੈ?
ਭਾਈ ਇਹ ਤੇ ਹੁਣ ਬਾਹਰ ਹੀ।
ਕਿੰਨੀ ਕੁ ਉਮਰ ਆ ਦੀ?
ਭਾਈ ਬਾਈ ਸਾਲ ਉਮਰ ਚ।
ਨਹੀਂ।
ਵਿਆਹਿਆ ਜੀ?
ਨਹੀਂ, ਵਿਆਹ ਨਹੀਂ।
ਕਿੰਨੇ ਤੁਹਾਨੂੰ ਲੱਗਦਾ ਹੈ?
ਹੁਣ ਕਾਰਨ ਕੀ ਲੱਗਦਾ ਤੁਹਾਨੂੰ, ਮੌਤ ਦਾ ਕਾਰਨ ਕੀ ਲੱਗਦਾ ਕਿ ਟੀਕੇ ਦੇ ਨਾਲ ਹੋਈ ਹੈ ਜਾਂ?
ਭਾਈ ਸਮ- ਜਿਹੜਾ ਬੰਦਾ ਨਸ਼ੇ ਕਰਦਾ ਨਾ, ਇਹ ਤੁਹਾਨੂੰ ਪਤਾ ਹੋ ਹੀ ਜਾਂਦਾ ਬੰਦੇ ਦਾ ਕਦੇ।
ਨਹੀਂ, ਜਿੱਦਾਂ ਤੁਸੀਂ ਉਹਦੇ ਮੌਕੇ ਤੇ ਹਾਲਾਤ ਵੇਖੇ, ਹਾਲਾਤ ਕਿਹੋ ਜਿਹੇ ਉਹਦੇ ਲੱਗਦੇ ਤੁਹਾਨੂੰ ਕਿ ਨਸ਼ੇ ਕਰਕੇ ਉਹਦੀ ਡੈਥ ਹੋਈ ਹੈ ਜਾਂ ਕਿ- ਕਿਸੇ ਨੇ ਉਹਨੂੰ ਮਾਰਿਆ ਮੁਰਿਆ ਜਾਂ ਕਿਸੇ ਦੀ ਰੰਜਿਸ਼ ਸੀ ਉਹਦੇ ਨਾਲ?
ਭਾਈ ਮੈਂ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਔਰ ਕਿਹੜੀ ਜਗ੍ਹਾ ਤੁਹਾਡੀ?
ਮੇਰਾ ਨਾਮ ਭਾਈ ਜੁਝਾਰ ਸਿੰਘ ਆ, ਮੈਂ ਓਨਰ ਆ ਢਿੱਲੋਂ ਕਾਰ ਕੇਅਰ ਦਾ, ਮਜੀਠਾ ਰੋਡ ਦੇ ਉੱਤੇ ਆਪਣੀ ਵਰਕਸ਼ਾਪ ਹੈਗੀ ਆ। ਇਹ ਮੁੰਡਾ ਆਪਣੇ ਕੰਮ ਕਰਦਾ, ਪਿਛਲੇ ਕਈ ਸਾਲਾਂ ਤੋਂ ਕੰਮ ਕਰਦਾ ਪਿਆ ਸੀ ਤੇ ਹਾਂ, ਸਮਾਨ ਸਮੂਨ ਤਾਂ ਲਾਉਂਦਾ ਸੀ ਯਾਰ। ਨੂੰ ਸਮਝਾਇਆ ਵੀ ਸੀ ਕਈ ਵਾਰੀ ਕਿ ਹਾਂ ਵੀ ਨਾ ਲਾ, ਨਾ ਲਾ। ਥੋੜੇ ਦਿਨ ਪਹਿਲੋਂ ਵੀ ਹ- ਚਾਰ ਪੰਜ ਦਿਨ ਗੈਪ ਰਿਹਾ ਵਾ, ਫਿਰ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਆ ਰਿਹਾ ਸੀ, ਪਰ ਇੱਕਦਮ ਹੀ ਮੈਨੂੰ ਤਾਂ ਆਪ ਅੱਜ ਸਵੇਰ ਦਾ ਦੁਕਾਨ ਤੇ ਨਹੀਂ ਆਇਆ। ਆਪਾਂ ਇਹਦੇ ਘਰੇ ਫੋਨ ਫਾਨ ਕੀਤਾ ਤੇ ਇਹਦੇ ਘਰ ਦੇ ਕਹਿੰਦੇ ਕਿ ਹਾਂ ਵੀ ਆਇਆ ਨਹੀਂ ਅਜੇ ਤੱਕ ਤੇ ਪਤਾ ਕਰ ਕਰਦੇ ਆ। ਤੇ ਆ ਹੁਣ ਇੱਕਦਮ ਹੀ ਫੋਨ ਆਇਆ ਕਿ ਹਾਂ ਵੀ ਜੀ ਮੁੰਡਾ ਪੂਰਾ ਹੋ ਗਿਆ ਵਾ।
ਸਮਾਨ ਸਮੂਨ ਕਿੱਥੋਂ ਲਿਆਉਂਦਾ ਹੈ, ਕਦੇ ਇਸ ਬਾਰੇ ਨੇ ਗੱਲਬਾਤ ਕੀਤੀ ਤੁਹਾਡੇ ਨਾਲ?
ਸਮਾਨ ਜੀ ਮੇਰੇ ਖਿਆਲ ਦੇ ਨਾਲ ਪ੍ਰੇਮ ਨਾਲ ਜਿਹੜਾ ਅੱਗੇ ਬਾਈਪਾਸ ਤੋਂ ਅਗਲੇ ਬੰਨੇ ਏਰੀਆ ਹੈਗਾ ਵਾ ਰਾਮਨਗਰ, ਉੱਥੇ ਹੈਗੇ, ਉੱਥੇ ਮੁੰਡਿਆਂ ਨਾਲ ਜਾਂਦਾ ਜੁੰਦਾ ਸੀ ਇਹ।
ਠੀਕ ਹੈ।
ਵੈਸੇ ਕਦੀ ਕ- ਕਦੀ ਪਾਰਟੀਕੂਲਰ ਬੰਦੇ ਦਾ ਨਾਂ ਨੂੰ ਨਹੀਂ ਆਪਾਂ ਨੂੰ ਦੱਸਿਆ ਇਹਨੇ ਕਿ ਹਾਂ ਵੀ ਕਿੱਥੋਂ ਕਿੱਦਾਂ ਵਾ।
ਉਧਰੋਂ ਹੀ ਲੈ ਕੇ ਉਸੇ ਇਲਾਕੇ ਤੋਂ ਲੈ ਕੇ ਆਉਂਦਾ ਰਿਹਾ।
ਹਾਂਜੀ ਹਾਂਜੀ, ਉਸੇ ਇਲਾਕੇ ਤੋਂ ਲੈ ਕੇ ਆਉਂਦਾ ਰਿਹਾ।
ਤੇ ਕਿੰਨੀ ਉਮਰ ਸੀ ਇਹ ਲੜਕੇ ਦੀ?
ਉਮਰ ਮੇਰੇ ਖਿਆਲ ਦੇ ਨਾਲ ਵੀਹ ਬਾਈ ਸਾਲ ਦੇ ਕਰੀਬ ਕਰੀਬ ਹੋਣੀ ਆ। ਇਹ ਤੇ ਨਹੀਂ, ਅਨਮੈਰਿਡ ਹੀ।
ਮੈਰਿਡ ਹੀ ਹੈ?
ਇਹਦੇ ਵਿਚਾਰੇ ਮਾਂ ਪਿਓ ਛੋਟੇ ਹੁੰਦਿਆਂ ਹੀ ਮਤਲਬ ਗੁਜ਼ਰ ਗਏ ਆ ਤੇ ਚਾਚੀ ਇਹਦੀ ਇਹਦੀ ਕਾਫੀ ਇਹਨੂੰ ਸੰਭਾਲਦੀ ਸੀ, ਧਿਆਨ ਧਿਊਨ ਰੱਖਦੀ ਸੀ ਇਹਨਾਂ ਦਾ। ਤੇ ਇੱਕ ਛੋਟਾ ਭਰਾ ਵਾ ਇਹਦਾ, ਪਤਾ ਨਹੀਂ ਲੱਗਾ ਯਾਰ।
ਠੀਕ। ਮਿਲੀ ਮੌਕਾ।
ਇੱਥੋਂ ਪ੍ਰਿੰਸੀਪਲ ਸਾਹਿਬ ਦਾ ਬਾਈਪਾਸ ਕਾਲਜ ਤੋਂ ਫੋਨ ਆਇਆ ਸੀਗਾ, ਜਿਸ ਤੋਂ ਡੈਡ ਬੋਡੀ ਮਿਲੀ ਹੈ, ਜੋ ਬਣ- ਬਣਦੀ ਮੌਕੇ ਤੇ ਕਾਰਵਾਈ ਕੀਤੀ ਜਾਏਗੀ। ਇਹਨਾਂ ਨੂੰ ਡੈਡ ਬੋਡੀ ਪੋਸਟ ਅਜੇ ਫਿਲਹਾਲ ਕੁਝ ਨਹੀਂ ਪਤਾ ਲੱਗਿਆ, ਪੋਸਟਮਾਰਟਮ ਹੋਣ ਤੇ ਰਿਪੋਰਟ ਤੇ ਪਤਾ ਚੱਲੇਗਾ।
ਸਰ, ਕਾਰਨ ਕਾਰਨ ਪਤਾ ਲੱਗਾ? ਸਰ, ਉੱਥੇ ਇੱਕ ਸਿਰਿੰਜ ਵੀ ਮਿਲੀ ਆ ਉੱਥੇ ਨਸ਼ੇ ਦੀ ਹਾਲਤ ਦੇ ਵਿੱਚ, ਲੱਗਦਾ ਨਹੀਂ ਕਿ ਇਹ ਉਹਦੇ ਪਰਿਵਾਰ
ਮੈਂ ਦੇਖ ਰਿਹਾ ਵਾਂ, ਜੇ ਕੋਈ ਪਸੰਦ ਹੋਊਗਾ ਤਾਂ ਫਿਰ, ਲੇਕਿਨ ਇਸ ਤਰ੍ਹਾਂ ਦਾ
ਪਰਿਵਾਰ ਦੇ ਵੱਲੋਂ ਵੀ ਕਿਹਾ ਜਾ ਰਿਹਾ ਲਗਾਤਾਰ ਉਹਦਾ ਨਸ਼ਾ ਕਰਦਾ ਸੀ ਉਹ।
ਦਾ ਕਹਿਣਾ ਹੈ ਨਸ਼ਾ
ਇਹ ਇਹ ਪੋਸਟਮਾਰਟਮ ਹੋਣ ਤੇ ਹੀ ਪਤਾ ਚੱਲੇਗਾ ਕਿ ਕੀ ਕਾਰਨ, ਮੌਤ ਦਾ ਕੀ ਕਾਰਨ ਹੈ, ਕਿ ਪੋਸਟਮਾਰਟਮ ਹੋਣ ਤੇ ਰਿਪੋਰਟ ਆਏ।
ਉਸਦੇ ਮਾਲਕ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ
ਉਸਦੇ ਮਾਲਕ ਵੱਲੋਂ ਵੀ ਕਿਹਾ
ਮਾਲਕ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਮਜੀਠਾ ਰੋਡ ਤੇ ਨਸ਼ਾ ਲੈਂਦਾ ਸੀ, ਨਸ਼ਾ ਕਰਦਾ ਸੀ ਕਾਫੀ ਟਾਈਮ ਤੋਂ।
ਸਾਰੇ ਦੇਖੋ, ਕਹਿਣ ਕਹਿਣਾ ਤੇ ਆਪਾਂ ਜੋ ਮੈਡੀਕਲ ਰਿਪੋਰਟ ਹੈ ਉਹਦੇ ਮੁਤਾਬਕ ਬਣਦੀ ਕਾਰਵਾਈ ਹੋਏਗੀ, ਉਹਦੇ ਮੁਤਾਬਕ ਆਪਾਂ ਦੱਸਾਂਗੇ ਕਿ ਕਰਦਾ ਕਿ ਨਹੀਂ ਕਰਦਾ ਸੀਗਾ।
ਤੇ ਲੱਗਦਾ ਕਿ ਇਹ ਨਸ਼ੇ ਕਰਕੇ ਹੀ ਉਹਦੀ।
ਇੱਕ ਹੋਰ ਵੀ ਕੋਈ ਕਾਰਨ ਨਿਕਲ ਸਕਦਾ ਹੈ, ਆਪਾਂ ਇੰਜੈਕਸ਼ਨ ਬਾਰੇ
ਇੰਜੈਕਸ਼ਨ ਕੋਲ ਪਿਆ ਹੈ, ਤੇ ਉਹਦੇ ਪਰਿਵਾਰ ਕਹਿ ਰਿਹਾ ਕਿ ਇਹ ਨਸ਼ੇ ਦਾ ਆਦੀ ਸੀ।
ਇਹਦੇ ਨਾਲ ਮੁਤਾਬਕ
ਝਿੱਗ ਨਿਕਲਦੀ ਹੈ ਤੁਹਾਡੇ ਸਾਹਮਣੇ।
ਝਿੱਗ ਨਿਕਲਦੀ ਹੈ, ਹੋ ਦੇਖਦਾ ਸ਼ਾਇਦ ਉਹਨੇ ਕੁਝ ਖਾਧਾ ਵੀ ਹੋ ਸਕਦਾ, ਜੋ ਵੀ ਕਾਰਨ ਹੋਏਗਾ ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਹੈ।